ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Bharat Di Awaaz. ਐਸਐਸਪੀ ਬਠਿੰਡਾ ਅਮਨੀਤ ਕੌਂਡਲ ਆਈਪੀਐਸ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਉਹਨਾਂ ਨੇ ਦੱਸਿਆ ਕਿ ਮਿਤੀ 5-6 ਅਗਸਤ 2024 ਦੀ ਦਰਮਿਆਨੀ ਰਾਤ ਨੂੰ ਮੁੱਖ ਅਫਸਰ ਥਾਣਾ ਨਥਾਣਾ ਇੰਸਪੈਕਟਰ ਸੁਖਵੀਰ ਕੌਰ ਵੱਲੋਂ ਸ਼ੱਕੀ ਵਿਅਕਤੀਆਂ ਅਤੇ ਸ਼ੱਕੀ ਵਹੀਕਲਾਂ ਦੀ ਚੈਕਿੰਗ ਦੇ ਸੰਬੰਧ ਵਿੱਚ ਬੱਸ ਸਟੈਂਡ ਪਿੰਡ ਨਥਾਣਾ ਵਿਖੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ। ਚੈਕਿੰਗ ਦੌਰਾਨ ਇੱਕ ਵਰਨਾ ਕਾਰ ਨੰਬਰੀ HR 51 AU 4657 ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਅਤੇ ਕਾਰ ਦੀ ਤਲਾਸ਼ੀ ਪ੍ਰਵੇਸ਼ ਚੋਪੜਾ ਡੀਐਸਪੀ ਭੁੱਚੋ ਦੀ ਹਾਜ਼ਰੀ ਵਿੱਚ ਕਰਨ ਉਪਰੰਤ ਕਾਰ ਵਿੱਚੋਂ 402 ਗਰਾਮ ਹੈਰੋਇਨ ਸਮੇਤ ਤਿੰਨ ਵਿਅਕਤੀ ਕਾਬੂ ਕੀਤੇ ਗਏ। ਉਹਨਾਂ ਨੇ ਦੱਸਿਆ ਕਿ ਪੁੱਛਗਿੱਛ ਦੌਰਾਨ ਦੋਸ਼ੀਆਂ ਨੇ ਮੰਨਿਆ ਕਿ ਇਹ ਹੈਰੋਇਨ ਤਰਨਤਾਰਨ ਤੋਂ ਲੈ ਕੇ ਆਏ ਸਨ ਅਤੇ ਅੱਗੇ ਵੱਖ-ਵੱਖ ਪਿੰਡਾਂ ਵਿੱਚ ਥੋੜ੍ਹੀ-ਥੋੜ੍ਹੀ ਮਾਤਰਾ ਵਿੱਚ ਸਪਲਾਈ ਕਰਨੀ ਸੀ। ਦੋਸ਼ੀਆਂ ਦੇ ਖਿਲਾਫ ਧਾਰਾ 81, 61, 85 ਐਨਡੀਪੀਐਸ ਐਕਟ ਤਹਿਤ ਮੁਕੱਦਮਾ ਨੰਬਰ 87 ਮਿਤੀ 6 ਅਗਸਤ 2024 ਥਾਣਾ ਨਥਾਣਾ ਵਿਖੇ ਦਰਜ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਸ ਤੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਸਾਡੀ ਜੀ ਜਿਹੜੀ ਪੰਜਾਬ ਪੁਲਿਸ ਦੀ ਡਰਾਈਵ ਅਗੇਂਸਟ ਡਰੱਗਸ ਚੱਲ ਰਹੀ ਹੈ, ਉਸ ਦੇ ਤਹਿਤ ਹੀ ਬਠਿੰਡਾ ਪੁਲਿਸ ਦੀ ਵੀ ਕੰਟੀਨਿਊਡ ਇੱਕ ਨਸ਼ੇ ਦੇ ਖਿਲਾਫ, ਜਿਹੜੇ ਮਾੜੇ ਅਨਸਰ ਹੈ ਜਾਂ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚੱਲਦੀ ਰਹਿੰਦੀ ਹੈ। ਉਹਦੇ ਤਹਿਤ ਕੱਲ, ਰਾਦਰ ਕੱਲ ਔਰ ਅੱਜ ਕੱਲ ਦੀ ਦਰਮਿਆਨੀ ਰਾਤ 'ਚ ਸਾਡੀ ਬਠਿੰਡਾ ਪੁਲਿਸ ਨੂੰ ਇੱਕ ਵਧੀਆ ਕਮਰਸ਼ੀਅਲ ਕੁਆਂਟੀਟੀ ਦੀ ਐਨਡੀਪੀਐਸ ਦੀ ਰਿਕਵਰੀ ਹੋਈ ਹੈ, ਜਦੋਂ under the supervision of SPD Ajay Gandhi, DSP Bhucho Parvesh Chopra ਔਰ ਐਸਐਚਓ ਨਥਾਣਾ ਇੰਸਪੈਕਟਰ ਸੁਖਬੀਰ ਕੌਰ, ਸਾਡੀ ਇਹਨਾਂ ਦੀ ਟੀਮ ਨੂੰ ਇੱਕ 400 ਗ੍ਰਾਮ ਹੈਰੋਇਨ ਦੇ ਨਾਲ ਇੱਕ ਗੱਡੀ ਅਸੀਂ ਕਨਫਿਸਕੇਟ ਕਰਕੇ ਇੱਕ ਕਮਰਸ਼ੀਅਲ ਕੁਆਂਟੀਟੀ ਦੀ ਐਨਡੀਪੀਐਸ ਦੀ ਰਿਕਵਰੀ ਕੀਤੀ ਹੈ। ਤੇ ਉਹਦੇ ਤਹਿਤ ਮੈਂ ਡਿਟੇਲਸ ਦੱਸਣਾ ਚਾਹਾਂਗੀ ਜੀ, 5 ਔਰ 6 ਦੀ ਜਿਹੜੀ ਦਰਮਿਆਨੀ ਰਾਤ 'ਚ ਐਸਐਚਓ ਨਥਾਣਾ ਇੰਸਪੈਕਟਰ ਸੁਖਵੀਰ ਕੌਰ, ਇਹਨਾਂ ਦੀ ਟੀਮ ਨੇ ਬੱਸ ਸਟੈਂਡ ਪਿੰਡ ਨਥਾਣਾ ਦੇ ਏਰੀਆ 'ਚ ਨਾਕਾ ਲਾਇਆ ਹੋਇਆ ਸੀ, ਜਿੱਥੇ ਉਹਨਾਂ ਨੂੰ ਇੱਕ ਗੱਡੀ ਸ਼ੱਕੀ ਲੱਗੀ ਤੇ ਜਦੋਂ ਉਹਨਾਂ ਨੇ ਉਹਨੂੰ ਇੰਟਰਸੈਪਟ ਕੀਤਾ ਤੇ then she called ਆਪਣੇ ਮੌਕੇ ਤੇ ਆਪਣੇ ਡੀਐਸਪੀ ਭੁੱਚੋ ਪਰਵੇਸ਼ ਚੋਪੜਾ ਜੀ, ਇਹਨਾਂ ਦੀ ਹਾਜ਼ਰੀ 'ਚ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਹਦੇ 'ਚ ਤਿੰਨ ਵਿਅਕਤੀ ਸੀਗੇ। ਇੱਕ ਦਾ ਨਾਂ ਹੈਗਾ ਮਨਪ੍ਰੀਤ ਸਿੰਘ, ਇਹ ਵਾਸੀ ਹੈ ਜਗਮਲ ਵਾਲੀ, ਹਰਿਆਣਾ। ਦੂਜੇ ਦਾ ਨਾਂ ਹੈ ਜੀ ਹਰਸ਼ਪ੍ਰੀਤ ਸਿੰਘ, ਇਹ ਵਾਸੀ ਗੰਗਾਨਗਰ, ਰਾਜਸਥਾਨ ਦਾ ਹੈ ਤੇ ਤੀਜੇ ਦਾ ਵੀ ਮਨਪ੍ਰੀਤ ਸਿੰਘ ਹੈ, ਉਹ ਰਹਿਣ ਵਾਲਾ ਹੈ ਸਿਰਸਾ, ਜ਼ਿਲ੍ਹਾ ਹਰਿਆਣੇ ਦਾ। ਤੇ ਇਹਨਾਂ ਤੋਂ ਸਾਨੂੰ 402 ਗ੍ਰਾਮ ਹੈਰੋਇਨ ਔਰ ਜਿਹੜੀ ਗੱਡੀ ਸੀ ਵਰਨਾ, ਉਹਦੀ ਰਿਕਵਰੀ ਹੋਈ ਹੈ। ਤੇ ਉਹਦੇ ਬਿਹਾਫ ਤੇ ਅਸੀਂ FIR number 87 under section 21, 61, 85 NDPS Act ਥਾਣਾ ਨਥਾਣਾ ਦਰਜ ਕੀਤਾ ਹੈ ਤੇ ਅੱਗੇ ਤਫਤੀਸ਼ ਜਾਰੀ ਹੈ। ਤੇ ਹੁਣ ਅਸੀਂ ਇਹਨਾਂ ਦਾ ਕੋਰਟ 'ਚ ਇਹਨਾਂ ਨੂੰ ਪੇਸ਼ ਕਰਾ ਕੇ ਰਿਮਾਂਡ ਲਵਾਂਗੇ ਤੇ ਉਹਦੇ 'ਚ ਪਤਾ ਲੱਗੇਗਾ ਕਿ ਇਹ ਜਿਹੜੀ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ, ਇਹਦੀ ਕੀ ਬੈਕਵਰਡ ਜਾਂ ਫਾਰਵਰਡ ਲਿੰਕੇਜ ਹੈ। ਹੁਣ ਤੱਕ ਦੀ ਜਿਹੜੀ ਸਾਡੀ ਪ੍ਰੀਲਿਮਿਨਰੀ ਤਫਤੀਸ਼ ਹੈ, ਉਹਦੇ 'ਚ ਪਤਾ ਲੱਗਿਆ ਹੈ ਕਿ ਜੋ ਦੋਸ਼ੀਆਂ ਨੇ ਦੱਸਿਆ ਹੈ ਕਿ ਇਹ ਪਿੱਛੋਂ ਤਰਨ ਤਾਰਨ ਤੋਂ ਜਿਹੜੀ ਇਹ ਹੈਰੋਇਨ ਲੈ ਕੇ ਆਏ ਸੀ ਤੇ ਅੱਗੇ ਇਹਨਾਂ ਨੇ ਛੋਟੀ ਮਾਤਰਾ 'ਚ ਇਹਨੂੰ ਵੱਖ-ਵੱਖ ਪਿੰਡਾਂ 'ਚ ਸਪਲਾਈ ਕਰਨਾ ਸੀ, but we can't confirm it yet. Remand ਲੈ ਕੇ ਅਸੀਂ ਪ੍ਰੋਪਰਲੀ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਉਹਦੇ 'ਚ ਸਾਨੂੰ ਇਹ ਕਲੈਰੀਫਾਈ ਹੋਏਗਾ। ਔਰ ਜਿਹੜੇ ਦੋਸ਼ੀ ਹੈਗੇ, ਇਹਨਾਂ 'ਚ ਇੱਕ ਮਨਪ੍ਰੀਤ ਸਿੰਘ ਹੈ, ਜਿਹੜਾ ਵਾਸੀ ਜਗਮਾਲ ਵਾਲੀ ਹਰਿਆਣਾ ਦਾ, ਇਹਦਾ ਕੋਈ ਪ੍ਰਾਇਰ ਬੈਕਗ੍ਰਾਉਂਡ ਨਹੀਂ ਹੈ ਕ੍ਰਿਮੀਨਲ, ਪਰ ਜਿਹੜੇ ਬਾਕੀ ਦੋਨੋਂ ਦੋਸ਼ੀ ਹੈ, ਹਰਸ਼ਦੀਪ ਸਿੰਘ ਔਰ ਮਨਪ੍ਰੀਤ, ਇਹਨਾਂ ਦੋਨਾਂ ਤੇ ਮਾਰਚ ਪਿਛਲੇ ਸਾਲ 2023 ਚ ਸਾਡੇ ਬਠਿੰਡਾ 'ਚ ਹੀ ਥਾਣਾ ਕੋਤਵਾਲੀ 'ਚ ਐਨਡੀਪੀਐਸ ਦਾ ਇੱਕ ਮੁਕੱਦਮਾ ਆਲਰੇਡੀ ਦਰਜ ਹੈ। ਸੋ ਦੋ ਦਾ ਪ੍ਰਾਇਰ ਕ੍ਰਿਮੀਨਲ ਰਿਕਾਰਡ ਹੈ, ਇੱਕ ਦਾ ਨਹੀਂ ਹੈ। ਔਰ ਇਹ ਤਿੰਨੋਂ 20 ਤੋਂ ਲੈ ਕੇ 30 ਸਾਲ ਦੀ ਏਜ ਬ੍ਰੈਕਟ 'ਚ ਫਾਲ ਕਰਦੇ। ਸੋ ਇਸ ਤਰ੍ਹਾਂ ਥਾਣਾ ਨਥਾਣਾ ਦੀ ਐਸਐਚਓ ਹੋਰਾਂ ਦੀ ਟੀਮ ਨੇ ਬੜਾ ਵਧੀਆ ਕੱਲ੍ਹ ਕੰਮ ਕੀਤਾ ਹੈ। ਔਰ ਇਸ ਦੇ ਨਾਲ ਇਹਨਾਂ ਨੇ ਇੱਕ ਮਾਰਚ ਦਾ ਜਿਹੜਾ ਮਰਡਰ ਦਾ ਐਫਆਈਆਰ ਸੀ, ਉਹਦਾ ਵੀ ਦੋਸ਼ੀ ਇੱਕ ਵਾਂਟਡ ਸੀਗਾ, ਉਹਨਾਂ ਨੂੰ ਵੀ ਇਹਨਾਂ ਦੀ ਟੀਮ ਨੇ ਅਰੈਸਟ ਕਰਕੇ ਸਕਸੈਸ ਪਾਈ ਹੈ। ਉਹ ਸੀਗਾ ਜੀ ਐਫਆਈਆਰ ਨੰਬਰ 27, 24 ਮਾਰਚ 2024 ਦਾ, ਅੰਡਰ ਸੈਕਸ਼ਨ 302, 34, 396, 120 ਪੀਐਸ ਨਥਾਣਾ। ਉਹਦੇ ਚ ਇੱਕ ਸੁਖਦੇਵ ਸਿੰਘ ਉਰਫ ਸੁਲਤਾਨ ਉਰਫ ਪੋਪਲਾ, ਪੁੱਤਰ ਬਲਵਿੰਦਰ ਸਿੰਘ, ਜ਼ਿਲ੍ਹਾ ਬਰਨਾਲੇ ਦਾ ਵਾਂਟਡ ਸੀਗਾ। ਇਹਨਾਂ ਨੇ ਕੱਲ੍ਹ ਇਹਨਾਂ ਦੀ ਟੀਮ ਨੇ ਉਹਨੂੰ ਵੀ ਅਰੈਸਟ ਕੀਤਾ। ਤੇ ਇਸ ਦੇ ਨਾਲ ਇੱਕ ਹੋਰ ਸਾਡੇ ਪੁਲਿਸ ਸਟੇਸ਼ਨ ਤਲਵੰਡੀ ਸਾਬੋ ਦਾ ਵੀ ਇੱਕ ਮਰਡਰ ਅਕਿਊਜ਼ਡ ਵਾਂਟਡ ਸੀਗਾ, ਉਹਨੂੰ ਵੀ ਤਲਵੰਡੀ ਸਾਬੋ ਦੀ ਟੀਮ ਨੇ ਅਰੈਸਟ ਕੀਤਾ, ਜਿਹਦਾ ਨਾਮ ਦਰਸ਼ਨ ਸਿੰਘ ਪੁੱਤਰ ਗੁਲਜ਼ਾਰ ਸਿੰਘ ਹੈ। ਸੋ ਇਹ ਸਾਡੀ ਅੱਜ ਔਰ ਕੱਲ੍ਹ ਦੀ ਜੀ ਅਚੀਵਮੈਂਟ ਹੈ ਬਠਿੰਡਾ ਪੁਲਿਸ ਦੀ, ਔਰ ਅਸੀਂ ਇਸੇ ਤਰ੍ਹਾਂ ਜਿਹੜੇ ਵੀ ਮਾੜੇ ਅਨਸਰ ਹੈ, ਉਹਨਾਂ ਤੇ ਕੁਛ ਨਾ ਕੁਛ ਕਾਰਵਾਈ ਕਰਕੇ ਆਪਣਾ ਸਾਡੀ ਟੀਮ ਵਧੀਆ ਕੰਮ ਕਰਦੀ ਰਹੇਗੀ ਤੇ ਅਸੀਂ ਨਸ਼ੇ ਔਰ ਜਿੰਨੇ ਵੀ ਮਾੜੇ ਅਨਸਰ ਹੈ, ਉਹਨਾਂ ਤੇ ਕੁਛ ਨਾ ਕੁਛ ਠੱਲ੍ਹ ਪਾਉਂਦੇ ਰਹਾਂਗੇ। Thank you.
Supply ਕਰਨਾ ਸੀ। ਹਾਂਜੀ। ਇਹ ਜ਼ਿਲ੍ਹੇ ਕਿ ਹੋਰ ਜ਼ਿਲ੍ਹੇ ਚ ਵੀ ਜਾਣਾ ਸੀ?
ਜੀ ਦੇਖੋ, ਹੁਣ ਹਜੇ ਤਾਂ ਇਹ ਕਹਿ ਰਹੇ ਆ ਕਿ ਅਸੀਂ ਪਿੱਛੋਂ ਤਰਨ ਤਾਰਨ ਚ ਲੈ ਕੇ ਆਏ ਸੀ ਔਰ ਇਹ ਇੱਥੇ ਦੇ ਹੈ ਵੀ ਨਹੀਂ, ਜਿਹੜੇ ਹੈਗੇ ਲੋਕਲ ਨਹੀਂ ਹੈ, ਬਟ ਸਾਡੀ ਕਿਉਂਕਿ ਲੋਕਲ ਟੀਮ ਨੇ ਇਹਨਾਂ ਨੂੰ ਇੰਟਰਸੈਪਟ ਕੀਤਾ ਹੈ, ਹੋ ਸਕਦਾ ਹੈ ਸਾਡੇ ਏਰੀਆ 'ਚ ਜਾਂ ਹਰਿਆਣੇ ਦੇ ਆਲੇ ਦੁਆਲੇ, but right now I can't confirm ਕਿ ਕਿੱਥੇ ਇਹਨਾਂ ਨੇ ਸਪਲਾਈ ਕਰਨੀ ਸੀ।
ਤਿੰਨੋਂ ਅਲੱਗ-ਅਲੱਗ ਜਗ੍ਹਾ ਦੇ ਰਹਿਣ ਵਾਲੇ ਆ ਜੀ, ਰਿਸ਼ਤਾ ਕੀ ਹੈ?
ਰਿਸ਼ਤਾ ਜੀ, ਡਰੱਗ ਪੈਡਲਰਸ ਦੀ ਆਪਸ ਵਿੱਚ ਨੈਟਵਰਕਿੰਗ ਵੀ ਹੁੰਦੀ ਹੈ, ਸੋ ਰਿਸ਼ਤਾ ਇਹਨਾਂ ਦਾ ਕੀ ਹੈ, ਉਹ ਅਸੀਂ ਤਫਤੀਸ਼ 'ਚ ਜਾਂ ਆਪਣੇ ਰਿਮਾਂਡ 'ਚ ਹੀ ਦੱਸ ਸਕਦੇ ਹਾਂ।
ਕਰਨ ਦਾ ਕਿ ਬੇਸਿਕ ਹੋਰ ਵੀ ਇਹਨਾਂ ਦੇ ਕੰਮ ਨੇ?
ਹਾਲੇ ਜੀ ਪਤਾ ਤਾਂ ਇਹੀ ਲੱਗਿਆ ਕਿ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ। ਇੱਕ ਹੀ ਲੜਕੇ ਦਾ ਪਤਾ ਲੱਗਿਆ ਕਿ ਕਿਸੇ ਪ੍ਰਾਈਵੇਟ ਕੋਈ ਸੋਲਰਾਂ ਦੀ ਦੁਕਾਨ ਤੇ ਕੰਮ ਕਰਦਾ ਸੀ, ਬਟ ਇਸ ਤੋਂ ਇਲਾਵਾ ਇਹ ਕੰਮ ਤਾਂ ਕਰਦੇ ਹੀ ਸੀ ਡੈਫੀਨਿਟਲੀ ਡਰੱਗ ਪੈਡਲਿੰਗ ਦਾ।